ਜਿਨ ਰਾਜ ਭਭੀਛਨ ਰੀਝ ਦਇਓ।
ਹਾਂਜੀ, ਹਾਂਜੀ।
ਰਿਸ ਕੈ ਜਿਨ ਰਾਵਨ ਖੇਤ ਮਰਿਓ ਹੈ, ਜਾਹੇ ਮਰਿਓ ਮੁਰ ਨਾਮ ਅਘਾਸੁਰ। ਪੈ ਬਲ ਕੋ ਛਲ ਸੋ ਜੋ ਛਲਿਓ ਹੈ, ਜਾਹੇ ਜਲੰਧਰ ਕੀ ਤ੍ਰਿਆ ਕੋ, ਤੇ ਮੂਰਤ ਕੈ ਸਤ ਜਾਹੇ ਟਰਿਓ ਹੈ। ਧੰਨ ਹੈ ਭਾਗ ਕਿਦੋ ਹਮਰੇ, ਤੇ ਕੋ ਹਮ ਪੇਖਬੋ ਆਜ ਕਰਿਓ ਹੈ। ਦੋਹਰਾ। ਪਾਇਨ ਪਰ ਕੈ ਬਰਨ ਜੂ ਦਇਓ ਨੰਦ ਕੋ ਸਾਥ, ਕਹਿਓ ਭਾਗ ਮੋਹਿ ਧੰਨ ਹੈ, ਚਲੈ ਪੁਸਤਕਨ ਗਾਥ। ਸਵਈਆ। ਤਾਤ ਕੋ ਸਾਥ ਲਇਓ ਭਗਵਾਨ, ਚੱਲਿਓ ਪੁਰ ਕੋ ਮਨ ਆਨੰਦ ਭੀਨੋ। ਬਾਹਰ ਲੋਕ ਮਿਲੇ ਬ੍ਰਿਜ ਕੇ, ਕਰ ਕਾਨ ਪ੍ਰਣਾਮ ਪ੍ਰਾਕਰਮ ਕੀਨੋ। ਪਾਏ ਪਰੇ ਹਰ ਕੇ ਬਹੁ ਬਾਰਨ, ਦਾਨ ਘਨੋ ਦਿਜ ਲੋਕਨ ਦੀਨੋ। ਆਏ ਮਿਲਾਏ ਦਇਓ ਬ੍ਰਿਜ ਕੋ ਪਤ, ਸਤ ਹਮੈ ਕਰਤਾ ਕਰ ਦੀਨੋ। ਨੰਦ ਬਾਚ।
ਚੀਨੋ।
ਦੀਨੋ, ਚੀਨੋ ਜੀ।
ਹਾਂ, ਚੀਨੋ। ਆਏ ਮਿਲਾਏ ਦਇਓ ਬਿਰਜ ਕੋ ਪਤ, ਸਤ ਹਮੈ ਕਰਤਾ ਕਰ ਚੀਨੋ।
ਸਤ ਹਮੈ ਕਰਤਾ ਕਰ ਚੀਨੋ। ਨੰਦ ਬਾਚ ਸਵਈਆ। ਬਾਹਰ ਆਨ ਕਹਿਓ ਬ੍ਰਿਜ ਕੇ ਪਤ, ਕਾਨ ਨਹੀਂ ਜਗ ਕੋ ਕਰਤਾਰ ਕਰਤਾਰੇ। ਰਾਜ ਦਇਓ ਇਨ ਰੀਝ ਭਭੀਛਨ, ਰਾਵਨ ਸੇ ਰਿਪ ਕੋਟਕ ਮਾਰੇ। ਭ੍ਰਿਤਨ ਲੈ ਬਰਨ ਬੰਧਿਓ, ਤੇ ਤੇ ਮੋਹਿ ਆਨਿਓ ਹੈ ਯਾਹੀ ਛਡਾਰੇ। ਕੈ ਜਗ ਕੋ ਕਰਤਾ ਸਮਝੋ, ਇਹ ਕੋ ਕਰ ਕੈ ਸਮਝੋ ਨਹੀਂ ਬਾਰੇ। ਸਵਈਆ। ਗੋਪ ਸਭੋ ਆਪਣੇ ਮਨ ਭੀਤਰ, ਜਨ ਹਰੀ ਇਹ ਭੇਦ ਵਿਚਾਰਿਓ। ਦੇਖੈ ਜਾਹੇ ਬੈਕੁੰਠ ਸਭੈ ਹਮ, ਪੈ ਇਹ ਕੈ ਇਹ ਭਾਂਤ ਉਚਾਰਿਓ। ਤਾ ਛਬ ਕੋ ਜਸ ਉਚ ਮਹਾ, ਕਬ ਨੇ ਆਪਣੇ ਮੁਖ ਤੇ ਇਮ ਸਾਰਿਓ। ਗਿਆਨ ਹੋਇ ਪਾਰਸ ਗੋਪਨ ਲੋਹ ਕੋ, ਕਾਨ ਸਭੈ ਕਰ ਕੰਚਨ ਡਾਰਿਓ। ਸਵਈਆ। ਜਾਨ ਕੈ ਅੰਤਰ ਕੋ ਲਖੀਆ, ਜਬ ਰੈਨ ਪਰੀ ਤਬ ਹੀ ਪਰ ਸੋਏ। ਦੁਖ ਜਿਤੇ ਜੋ ਹੁਤੇ ਮਨ ਮੈਂ, ਤਿਤਨੇ ਹਰ ਨਾਮ ਕੇ ਲੇਵਤ ਖੋਏ। ਆਏ ਗਇਓ ਸੁਪਨਾ ਸਭ ਕੋ, ਤੇ ਜਾ ਪਿਖਏ ਤ੍ਰਿਆ ਨਰ ਦੋਏ। ਜਾਏ ਅਨੂਪ ਬਿਰਾਜਤ ਥੇ, ਤੇ ਜਾ ਸਮ ਜਾ ਫੁਨ ਔਰ ਨ ਕੋਏ। ਸਵਈਆ। ਸਭ ਗੋਪ ਵਿਚਾਰ ਕਹਿਓ ਮਨ ਮੈਂ, ਇਹ ਬੈਕੁੰਠ ਤੇ ਬ੍ਰਿਜ ਮੋਹਿ ਭਲਾ ਹੈ। ਕਾਨ ਸਮੈ ਲਖੀਐ ਨਹਿ ਹਿਆ।
ਕਾਨ ਸਮੈ ਲਖੀਐ ਨਾ ਹਿਆ। ਹਿਆ। ਕਾਨ ਸਮੈ ਲਖੀਐ ਨਾ ਹਿਆ।
ਕਾਨ ਸਮੈ ਲਖੀਐ ਨਾ ਹਿਆ।
ਉਹ ਜਾ ਪਿਖੀਐ ਭਗਵਾਨ ਖਲਾ ਹੈ।
ਉਹ ਜਾ ਪਿਖੀਐ ਭਗਵਾਨ ਖਲਾ ਹੈ। ਗੋਰਸ ਖਾਤ ਉਹਾ ਹਮ ਤੇ ਮੰਗ, ਜੋ ਕਰਤਾ ਸਭ ਜੀਵ ਚਲਾ ਹੈ।
ਜੀਵ ਜਲਾ ਹੈ।
ਜੀਵ ਜਲਾ ਹੈ, ਜੋ ਕਰਤਾ ਸਭ ਜੀਵ ਜਲਾ ਹੈ।
ਸੋ ਹਮਰੇ ਗ੍ਰਹਿ ਛਾਛਹਿ ਪੀਵਤ, ਜਾਹੇ ਰਮੀ ਨਭ ਭੂਮ ਕਲਾ ਹੈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਨੰਦ ਜੂ ਕੋ ਵਰਨ ਪਾਸ ਤੇ ਛਡਾਏ ਲਿਆਏ, ਬੈਕੁੰਠ ਦਿਖਾਵੇ ਸਭ ਗੋਪਨ ਕੋ ਧਿਆਏ ਸਮਾਪਤ।
ਬੈਕੁੰਠ ਦਿਖਾਵ, ਬੈਕੁੰਠ ਦਿਖਾਵ ਸਭ ਗੋਪਨ ਕੋ ਧਿਆਏ ਸਮਾਪਤ। ਅਥ।